ਸ਼ਰਮਣੀ ਅਕਾਲੀ ਦਲ ਦੀ ਪੁਨਰਸਰਜੀਤੀ ਜਿਹੜੀ ਹੈ ਉਹ ਸਿਧਾਂਤਾਂ ਮਰਿਆਵਦਾਵਾਂ ਦੇ ਪਿੱਲਰਾਂ ਦੇ ਉੱਤੇ ਕੀਤੀ ਗਈ। ਅਸੀਂ ਇਹੋ ਹੀ ਯਤਨ ਸ਼ੀਲਾ ਕੇ ਪੰਜਾਬ ਨੂੰ ਮੋੜ ਆਪਣੇ ਪੈਰਾਂ 'ਤੇ ਖੜਾ ਹੋਣ ਲਈ ਅਸੀਂ ਮਿਹਨਤ ਕਰੀਏ, ਮਦਦ ਕਰੀਏ। ਸਰਦਾਰ ਸੁਰਜੀਤ ਸਿੰਘ ਜੀ ਰਖੜਾ ਜੀ ਦੀ ਮਿਹਨਤ ਸਦਕਾ ਸਰਦਾਰ ਜਸਪਾਲ ਸਿੰਘ ਸਾਹਿਬਾ ਚੇਅਰਮੈਨ ਨੇ ਜ਼ਿਲ੍ਹਾ ਪ੍ਰੇਸ਼ਦ ਦੇ ਉਹ ਤੇ ਇਹਨਾਂ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਕੋਈ ਚੇਅਰਮੈਨ ਹੈ, ਕੋਈ ਸਰਪੰਚ ਹੈ। ਬਲਾਕ ਸੰਪਤੀ ਮੈਂਬਰ ਹੈ ਕੋਈ ਪੰਚਾਇਤ ਮੈਂਬਰ ਹੈ ਵੱਡੀ ਗਿਣਤੀ ਦੇ ਵਿੱਚ ਅੱਜ ਸਾਡੇ ਇਸ ਕਾਫਲੇ ਦੇ ਨਾਲ ਜੁੜਨ ਦਾ ਜਿਹੜਾ ਹੈ ਇਹਨਾਂ ਨੇ ਇੱਕ ਸ਼ੁਰੂਆਤ ਕੀਤੀ ਹੈ ਪੰਥ ਨੂੰ ਬਚਾਉਣ ਵਾਸਤੇ ਤੁਰੇ ਆ ਸਿੱਖ ਮਸਲਿਆਂ ਦੇ ਹੱਲ ਲਈ ਤੁਰੇ ਆ ਤੇ ਮੈਨੂੰ ਉਮੀਦ ਹੈ ਕਿ ਪੰਥ ਔਰ ਪੰਜਾਬ ਸਾਡਾ ਡਟ ਕੇ ਸਾਥ ਦੇਊਗਾ ਤੇ ਮੈਂ ਸਮਝਦਾ ਕਿ ਜਿਹੜਾ ਡਿਲੇ ਹੋਇਆ ਤੇ ਇਹਦਾ ਜਿਹੜਾ ਹੁਣ ਸਰਕਾਰ ਨੂੰ ਫੈਸਲਾ ਜਿਹੜਾ ਹੈ ਉਹ ਫਾਂਸੀ ਦੀ سزا ਜਿਹੜੀ ਉਹ ਮਾਫ ਕਰਕੇ ਤੇ ਇਸ ਦਾ ਨਿਬੇੜਾ ਕਰਨਾ ਚਾਹੀਦਾ ਜੀ ਦੇ ਮਨ ਦੇ ਵਿੱਚ ਪੰਥ ਪ੍ਰਤੀ ਗੁਰੂ ਪ੍ਰਤੀ ਸ਼ਰਧਾ ਹੈ ਉਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ ਕਿ ਕੋਈ ਬੇਅਦਬੀ ਵਰਗੀ ਗੱਲ ਸ਼ੌਮਣੀ ਕਾਲੀਦਲ ਕਰੇ ਮੇਰਾ ਖਿਆਲ ਹੈ 100 200 ਬੰਦੇ ਦਾ ਗਰੁੱਪ ਹੈ ਇਹ ਤੇ ਸਾਰੇ ਸਾਰੇ ਬੰਦੇ ਉਧਰੋਂ ਛੱਡ ਕੇ ਇੱਧਰ ਆਏ ਨੇ ਮੈਂ ਦਾ ਬਹੁਤ ਧੰਨਵਾਦ ਕਰਦਾ ਮੇਰੇ ਕੋਲ ਲੱਗ ਜੀ ਨਾਲ ਧੰਨਵਾਦ ਕਰਾਂ ਹਾਲਾਤ ਬਣੇ ਕਾਲੀ ਦਲ ਦੇ ਵਿੱਚ ਕਾਫੀ ਖਿੱਚੋ ਤਾਣ ਚੱਲ ਰਹੀ ਸੀ ਕੁਝ ਜੋ ਮਰਜ਼ੀ ਸਮਝ ਲਓ ਮੇਰੀ ਗਲਤੀ ਸਮਝ ਲਓ ਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ ਕਿਉਂਕਿ ਰਖੜਾ ਸਾਹਿਬ ਨਾਲ ਪਿਛਲੇ 27 ਸਾਲ ਦਾ ਰਿਸ਼ਤਾ ਜਦੋਂ ਮੈਂ ਛੋਟਾ ਜਿਹਾ ਸੀ ਦਾੜ੍ਹੀ ਵੀ ਨਹੀਂ ਆਈ ਸੀ ਉਦੋਂ ਤੋਂ ਮੜ ਜੋ ਰਖੜਾ ਸਾਹਿਬ ਦੀ ਉਂਗਲ ਫੜ ਕੇ ਚੱਲੇ ਸੀ ਤੋ ਮੇ ਤੋਂ ਗਲਤੀ ਹੋਈ ਸੀ ਮੈਂ ਗਲਤੀ ਨੂੰ ਆਪਣੀ ਨੂੰ ਆਪਣੀ ਝੋਲੀ ਪਾਉਂਦਾ ਹੋਇਆ ਮਾਨਜੋਗ ਰਖੜਾ ਸਾਹਿਬ ਦੀ ਗਵਾਹੀ ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਕੀਤਾ ਤੌੜਾ ਸਾਹਿਬ ਦੇ ਨਾਲ ਇਹ ਤੇ ਜੀ ਬਾਕੀ ਸਾਜੀ ਸੁਖਵੀਰ ਸਿੰਘ ਬਾਦਲ ਦੀਆਂ ਜਿਹੜੀਆਂ ਬੇਆਦਬੀ ਵਾਲੇ ਕੰਮ ਕਰਦੇ ਉਹਦੇ ਕਰਕੇ ਨਰਾਜ਼ ਹੋ ਕੇ ਗਏ ਤੇ ਐਮਪੀ ਦੀ ਵੋਟਾਂ ਵੜੇ ਕੋਈ ਕੰਮ ਨਹੀਂ ਲਿਆ ਨਾ ਅਸੀਂ ਉਹਨਾਂ ਨੇ ਸਾਨੂੰ ਕਦੇ ਕਿਹਾ ਨਾ ਅਸੀਂ ਉਸ ਕਿਹਾ ਅਸੀਂ ਨਰਾਜ਼ਗੀ ਵਾਸਤੇ ਵੋਟਾਂ ਉਹਨਾਂ ਨੂੰ ਪਾਇਆ ਤੇ ਉਹਨਾਂ ਕਿੰਨੀ ਗਏ ਤੇ ਹੁਣ ਸਾਡੀ ਪਾਰਟੀ ਕਾਤਾਤ ਵੱਲੋਂ ਜਿਹੜੀ ਸਾਰੀ ਗੀ ਇਹਦੇ ਨਾਲ ਖੜਾਂਗੇ ਅਸੀਂ ਆ ਹੁਣ ਸਾਰੇ ਇੱਧਰ ਆ ਗਏ ਹੁਣ ਅਸੀਂ ਇਹਨਾਂ ਨਾਲ ਪਹਿਲਾਂ ਸੀ ਹੁਣ ਵੀ ਇਹਨਾਂ ਨਾਲੇ ਕਿਉਂਕਿ ਰੱਖਣਾ ਸਮਝੀ ਉਹ ਆਈ ਪਹਿਲਾਂ ਚੱਲਦੀ ਰਿਹਾ ਹੁਣ ਵੀ ਉਹਨਾਂ ਦੀ ਮੰਨਦੇ ਆ ਔਰ ਇਥੇ ਜਿਹੜਾ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਖਲਾਅ ਅਸੀਂ ਕਾਫੀ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਇਸ ਖਲਾਅ ਨੂੰ ਭਰਨ ਦੇ ਲਈ ਇੱਕ ਉਮੀਦ ਆਮ ਆਦਮੀ ਪਾਰਟੀ ਨੇ ਜਗਾਈ ਸੀ ਔਰ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਮੰਡਟ ਦਿੱਤਾ ਸੀ ਲੇਕਿਨ ਉਹ ਪੰਜਾਬ ਔਰ ਪੰਤਕ ਪਾਵਨਾਮਾ ਦੀ ਤਰਜ਼ਮਾਨੀ ਪੂਰੀ ਤਰ੍ਹਾਂ ਨਹੀਂ ਕਰ ਸਕੀ ਜਿਹਦਾ ਨਤੀਜਾ ਨਿਕਲਿਆ ਕਿ ਖਲਾ ਜਿਹੜਾ ਸੀ ਜਿੰਨਾ ਪਹਿਲਾਂ ਸੀ ਉਸ ਤੋਂ ਜ਼ਿਆਦਾ ਜਿਹੜਾ ਉਹ ਡਬਲ ਜਿਹੜਾ ਸੀ ਉਹ ਹੋ ਗਿਆ ਕਿੜੀਆਂ ਸਥਾਪਤ 138 ਸੀ ਇੱਥੇ ਪੰਜਾਬ ਦੇ ਵਿੱਚ 88 ਉਹਨਾਂ ਨੇ ਇਸ ਖਲਾ ਨੂੰ ਭਰਨ ਦੇ ਲਈ ਕੋਈ ਬਹੁਤੀ ਵੱਡੀ ਜਿਹੜੀ ਹੈ ਉਹ ਕਾਰਵਾਈ ਯਤਨ ਨਹੀਂ ਕੀਤੇ ਸਗੋਂ ਪੰਜਾਬ ਨੂੰ ਨਰਾਸ਼ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਹੇਠ ਕਾਫਲਾ ਚੱਲਿਆ ਸਿੱਖਾਂ ਦਾ ਔਰ ਉਸ ਕਾਫਲੇ ਨੇ ਆਪਣੀ ਰਾਸੀ ਜ਼ਮੀਨ ਨੂੰ ਮੁੜ ਜਿਹੜਾ ਹੈ ਉਹ ਪ੍ਰਾਪਤ ਕਰਨ ਵਾਸਤੇ ਇਸ ਪੰਥਕ ਖਲਾ ਨੂੰ ਪੰਜਾਬ ਦੇ ਵਿੱਚ ਪੈਦਾ ਹੋਏ ਸਿਆਸੀ ਖਲਾ ਨੂੰ ਭਰਨ ਵਾਸਤੇ ਯਤਨ ਆਰੰਭੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਿਰਜिती ਜਿਹੜੀ ਹੈ ਉਹ ਸਿਧਾਂਤਾਂ ਮਰਿਆਵਦਾਵਾਂ ਦੇ ਪਿੱਲਰਾਂ ਦੇ ਉੱਤੇ ਕੀਤੀ ਗਈ ਅਸੀਂ ਇਹੋ ਹੀ ਯਤਨ ਸ਼ੀਲਾ ਕੇ ਪੰਜਾਬ ਨੂੰ ਮੁੜ ਆਪਣੇ ਪੈਰਾਂ 'ਤੇ ਖੜਾ ਹੋਣ ਲਈ ਅਸੀਂ ਮਿਹਨਤ ਕਰੀਏ ਮਦਦ ਕਰੀਏ ਔਰ ਸਿੱਖ ਮਨਾਂ ਦੇ ਵਿੱਚ ਜਿਹੜਾ ਨਿਰਾਸ਼ਤਾ ਦਾ ਆਲਮ ਹੈ ਉਸ ਨੂੰ ਅਸੀਂ ਕਿਸੇ ਨਾ ਕਿਸੇ ਹੱਦ ਤੱਕ ਦੂਰ ਕਰਨ ਦਾ ਯਤਨ ਕਰੀਏ ਪੰਥਕ ਮੁੱਦੇ ਪੰਜਾਬ ਦੇ ਮੁੱਦੇ ਜਿਹੜੇ ਸਥਾਪਤ ਤਿਰਾਨੇ ਬਸਾਰ ਦਿੱਤੇ ਆ ਉਹਨਾਂ ਨੂੰ ਜਿਹੜਾ ਹੈ ਮੁੜ ਜਿਹੜਾ ਹੈ ਅਸੀਂ ਉਬਾਰਨ ਦਾ ਯਤਨ ਕਰੀਏ ਔਰ ਹੱਲ ਕਰਾਉਣ ਵਾਲੇ ਪਾਸੇ ਵਧੀਏ ਕੱਲੀ ਕਿ ਉਹ ਸਿਆਸੀ ਰੋਟੀਆਂ ਸੇਕਣ ਲਈ ਉਹਨਾਂ ਮੁੱਦਿਆਂ ਦੀ ਗੱਲ ਨਾ ਕਰੀਏ ਬਲਕਿ ਉਹਨਾਂ ਮੁੱਦਿਆਂ ਨੂੰ ਹੱਲ ਕਰਨ ਵਾਲੇ ਪਾਸੇ ਵੀ ਤੁਰੀਏ ਇਸ ਉਮੀਦ ਨਾਲ ਤੁਰਿਆਂ ਤੇ ਜਿਹੜੇ ਪੰਜਾਬ ਪ੍ਰਸਤ ਨੇ ਪੰਤ ਪ੍ਰਸਤ ਨੇ ਉਹਨਾਂ ਲੋਕਾਂ ਦਾ ਸਾਥ ਸਾਨੂੰ ਮਿਲ ਰਿਹਾ ਜਿਵੇਂ ਤੁਸੀਂ ਅੱਜ ਦੇਖ ਰਹੇ ਹੋ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਜੀ ਦੀ ਮਿਹਨਤ ਸਦਕਾ ਸਰਦਾਰ ਜਸਪਾਲ ਸਿੰਘ ਸਾਬਕਾ ਚੇਅਰਮੈਨ ਨੇ ਜ਼ਿਲ੍ਹਾ ਪ੍ਰੇਸ਼ਦ ਦੇ ਉਹ ਤੇ ਇਹਨਾਂ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਕੋਈ ਚੇਅਰਮੈਨ ਹੈ ਕੋਈ ਸਰਪੰਚ ਹੈ ਕੋਈ ਬਲਾਕ ਸਮਤੀ ਮੈਂਬਰ ਹੈ ਕੋਈ ਪੰਚਾਇਤ ਮੈਂਬਰ ਹੈ ਵੱਡੀ ਗਿਣਤੀ ਦੇ ਵਿੱਚ ਅੱਜ ਸਾਡੇ ਇਸ ਕਾਫਲੇ ਦੇ ਨਾਲ ਜੁੜਨ ਦਾ ਜਿਹੜਾ ਹੈ ਇਹਨਾਂ ਨੇ ਇੱਕ ਸ਼ੁਰੂਆਤ ਕੀਤੀ ਹੈ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਧੰਨਵਾਦ ਕਰਦਾ ਔਰ ਸਵਾਗਤ ਕਰਦਾ ਇਹਨਾਂ ਦਾ ਕਿਉਂਕਿ ਸਾਨੂੰ ਇਹੋ ਜਿਹੇ ਨੌਜਵਾਨਾਂ ਦੀ ਬਹੁਤ ਵੱਡੀ ਜ਼ਰੂਰਤ ਹੈ ਅਸੀਂ ਰਾਜ ਕਰਨ ਲਈ ਨਹੀਂ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਹਾਂ ਪੰਥ ਨੂੰ ਬਚਾਉਣ ਵਾਸਤੇ ਤੁਰੇ ਆ ਸਿੱਖ ਮਸਲਿਆਂ ਦੇ ਹੱਲ ਲਈ ਤੁਰੇ ਆ ਤੇ ਮੈਨੂੰ ਉਮੀਦ ਹੈ ਕਿ ਪੰਥ ਔਰ ਪੰਜਾਬ ਸਾਡਾ ਡਟ ਕੇ ਸਾਥ ਦੇਊਗਾ ਮੈਂ ਜਿੱਥੇ ਇਹਨਾਂ ਨਵੇਂ ਸ਼ਾਮਲ ਹੋਏ ਵੀਰਾਂ ਦਾ ਧੰਨਵਾਦ ਕਰਦਾ ਹਾਂ ਉੱਥੇ ਸਰਦਾਰ ਸੁਜੀਤ ਸਿੰਘ ਜੀ ਰਖੜਾ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਯਤਨ ਕੀਤਾ ਤੇ ਇਹਨਾਂ ਨੂੰ ਪ੍ਰੇਰਣਾ ਦਿੱਤੀ ਹੈ ਤੇ ਅੱਜ ਸਾਡੇ ਕਾਫਲੇ ਦਾ ਜਿਹੜਾ ਉਹ ਹਿੱਸਾ ਬਣਾਇਆ ਜਾਂ ਕਹਿ ਦਈਏ ਕਿ ਸਾਡਾ ਇੱਕ ਜਹਾਜ਼ ਭਾਵੇਂ ਅਜੇ ਛੋਟਾ ਹੈ ਲਹਿਰਾਂ ਬਹੁਤ ਵੱਡੀਆਂ ਨੇ ਪਰ ਉਮੀਦ ਹੈ ਕਿ ਇਹ ਜਹਾਜ਼ ਜਿਹੜਾ ਹੈ ਇਹ ਪੂਰੀ वेग ਦੇ ਨਾਲ ਪੂਰੀ ਗਤੀ ਦੇ ਨਾਲ ਇਹਨਾਂ ਲਹਿਰਾਂ ਨੂੰ چیرਦਾ ਹੋਇਆ ਅੱਗੇ ਵਧੂਗਾ ਤੇ ਜਿਹੜੇ ਵੀ ਇਹਦੇ ਉੱਤੇ ਸਵਾਰ ਹੋਣਗੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਜੜੇ ਪਹੁੰਚਾਏਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਤੇਰਾ ਬਿਆਸ ਮੁਖੀ ਦੀ ਮਜੀਠੇ ਦੇ ਨਾਲ ਜਿਹੜੀ ਮੁਲਾਕਾਤ ਹੁੰਦੀ ਹੈ ਤੇਲ ਦੇ ਵਿੱਚ ਉਹ ਕੀ ਮੈਨੇ ਲੱਗਦਾ ਵੀ ਤੁਹਾਡੇ ਧੜੇ ਦੇ ਨਾਲ ਮੁਠੀਂ ਜੁੜ ਸਕਦੇ ਨਹੀਂ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਪਰ ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ ਉਹ ਸੋਸ਼ਲ ਮੀਡੀਆ ਜਾਂ ਮੀਡੀਆ ਤੋਂ ਇੰਨੀ ਕੀ ਹੈ ਕਿ ਸ਼ਾਇਦ ਉਹਨਾਂ ਦੀ ਰਿਸ਼ਤੇਦਾਰੀ ਹੈ ਹੋ ਸਕਦਾ ਹੋ ਰਿਸ਼ਤੇਦਾਰੀ ਕਾਰਨ ਗਏ ਤੇ ਜੇ ਕੋਈ ਹੋਰ ਵੀ ਕਾਰਨ ਹੈ ਤੇ ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਜੀ। ਬਾਈ ਬਲਵੰਤ ਸਿੰਘ ਰਾਜਵਾਨੀ ਨੇ ਕਿ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਵੀ ਕੇਂਦਰ ਜਾ ਕੇ ਕੋਈ ਫੈਸਲਾ ਲਵੇ ਜਾਂ ਉਹਨੂੰ ਫਾਂਸੀ ਸੁਪਰੀਮ ਕੋਰਟ ਨੇ ਪਹਿਲਾਂ ਵੀ ਇੱਕ ਫੈਸਲਾ ਕੀ ਦਿੱਤਾ ਸੀ ਸੈਂਟਰ ਗਵਰਨਮੈਂਟ ਨੂੰ ਕਿਹਾ ਸੀ ਕਿ ਰਾਜਵਾਨੀ ਦੇ ਬਾਰੇ ਤੁਸੀਂ ਫੈਸਲਾ ਕਿਉਂ ਨਹੀਂ ਕਰ ਰਹੇ ਹੈ ਡਿਲੇ ਕਿਉਂ ਹੋ ਰਿਹਾ ਤੇ ਮੈਂ ਸਮਝਦਾ ਕਿ ਜਿਹੜਾ ਡਿਲੇ ਹੋਇਆ ਤੇ ਇਹਦਾ ਜਿਹੜਾ ਹੁਣ ਭਾਰਤ ਸਰਕਾਰ ਨੂੰ ਫੈਸਲਾ ਜਿਹੜਾ ਹੈ ਉਹ ਫਾਂਸੀ ਦੀ ਸਜ਼ਾ ਜਿਹੜੀ ਉਹ ਮਾਫ ਕਰਕੇ ਤੇ ਇਸ ਦਾ ਨਿਬੇੜਾ ਕਰਨਾ ਚਾਹੀਦਾ ਕਿਉਂਕਿ ਬਹੁਤ ਲੰਮਾ ਵਕਤ ਹੋ ਗਿਆ 35 ਸਾਲ ਦੇ ਕਰੀਬ 30 ਸਾਲ ਦੇ ਕਰੀਬ ਮੇਰੇ ਖਾਲ ਹੋ ਗਏ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੈਠਿਆ ਤੇ ਇੰਨਾ ਲੰਮਾ ਵਕਤ ਜਿਹੜਾ ਬਤਾਇਆ ਤੇ ਉਹਦਾ ਨਤੀਜਾ ਹੁਣ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਹੈ ਮਾਫ ਕਰਕੇ ਉਹਨਾਂ ਨੂੰ ਰਿਹਾ ਕਰਨਾ ਪੰਦਾ ਚਾਹ ਰਕਤ ਸਰ ਇਹ ਕਿਸ ਤਰ੍ਹਾਂ ਦੇਖਦੇ ਹੋ ਸੁਖਵੀਰ ਤੋਂ ਖਫਾ ਲੋਕ ਨੇ ਜਿਹੜੇ ਅੱਜ ਆਜੋ ਅਰਮ ਸਿੰਘ ਫੋਟੋ ਖਾ ਲੋ ਦੀ ਪਾਰਟੀ ਤੋਂ ਬੈਂਟਿੰਗ ਹੋ ਰਹੀ ਹੈ ਨੇ ਦੇਖੋ ਜਿਹਦੇ ਮਨ ਦੇ ਵਿੱਚ ਪੰਥ ਪ੍ਰਤੀ ਗੁਰੂ ਪ੍ਰਤੀ ਸ਼ਰਧਾ ਹੈ ਉਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ ਕਿ ਕੋਈ ਬੇਅਦਬੀ ਵਰਗੀ ਗੱਲ ਸ਼ੋਮਨੀ ਕਾਲੀਦਲ ਕਰੇ ਕਈ ਵਾਰ ਅਸੀਂ ਮੁਕਾਬਲਾ ਕਰ ਲੈਣਾ ਕਾਂਗਰਸ ਦੇ ਨਾਲ ਵੀ ਉਹਨਾਂ ਨੇ ਤਾਂ ਸ਼ੀਕਾਲ ਤੱਕ ਸਮਟਾ ਹੈ ਕਾਂਗਰਸ ਤੋਂ ਲੋਕ ਤਵੱਜਾ ਨਹੀਂ ਰੱਖਦੇ ਹਨ ਪਰ ਪੰਸਖ ਪਾਰਟੀ ਦੇ ਸ਼ੋਮਨੀ ਕਾਲੀਦਲ ਤੋਂ ਲੋਕ ਤਵੱਜਾ ਰੱਖਦੇ ਨੇ ਕਿ ਪੰਸਖ ਪਾਰਟੀ ਹੋਵੇ ਆ ਜਿਹੜੀ ਬੇਅਦਬੀ ਆਈ ਗੱਲ ਹੋਈ ਮਾਫੀ ਵਾਲੀ ਗੱਲ ਹੋਈ ਗੋਲੀ ਚਲਣੀ ਪੰਦੇ ਉੱਤੇ ਇਹ ਬਹੁਤ ਵੱਡੀਆਂ ਗੱਲਾਂ ਸੀ ਇਹ ਤਾਂ ਅਸੀਂ ਵੀ ਉਹਦੇ ਕਰਕੇ ਗਏ ਸੀ ਇਹ ਵੀ ਸਾਡੇ ਨਾਲੋਂ ਟੜਗੇ ਸੀ ਤੇ ਇਹਨਾਂ ਨੇ ਵੀ ਕਿਹਾ ਕਿ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ ਜੋ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਉਹਨਾਂ ਦੇ ਵੀ ਉਲਟ ਖੜ ਗਏ ਅਸੀਂ ਪੰਥ ਦੇ ਨਾਲ ਖੜ ਗਏ ਅੱਜ ਇਹਨਾਂ ਦਾ ਮਨ ਵੀ ਸੀਗੇ ਅਸੀਂ ਪੰਥ ਦੇ ਨਾਲ ਹੀ ਖੜਨਾ ਸੋ ਅੱਜ ਸਾਰੀ ਸਾਰਾ ਗਰੁੱਪੀ ਬਹੁਤ ਵੱਡਾ ਗਰੁੱਪਾ ਮੇਰਾ ਖਿਆਲ ਹੈ 100 200 ਬੰਦੇ ਦਾ ਗਰੁੱਪਾ ਇਹ ਤੇ ਸਾਰੇ ਸਾਰੇ ਬੰਦੇ ਉਧਰੋਂ ਛੱਡ ਕੇ ਇੱਧਰ ਆਏ ਨੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਮੇਰੇ ਕੋਲ ਲੱਭ ਜੀ ਨਾਲ ਧੰਨਵਾਦ ਕਰਾਂ ਕਿਉਂਕਿ ਪੰਥ ਨਾਲ ਖੜਨਾ ਆਪਣੀ ਕੌਮ ਨਾਲ ਖੜਨਾ ਇਹ ਬਹੁਤ ਵੱਡੀ ਗੱਲ ਹੈ ਪੰਥ ਦੇ ਜੋ ਖਿਲਾਫ ਜੋ ਸ਼ੂਿਰ ਨੇ ਕੰਮ ਕੀਤੇ ਉਹ ਸਾਰੀ ਦੁਨੀਆ ਨੂੰ ਪਤਾ ਹੈ ਉਹਦੇ ਕਰਕੇ ਹੀ ਗਏ ਸੀ ਸੋ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਦੇ ਵਿੱਚ ਗੁਜਾਰੇ ਨੇ ਅਕਾਲੀ ਦਲ ਛੱਡ ਕੇ ਵੀ ਗਏ ਤੇ ਅੱਜ ਨਵੀਂ ਪਾਰਟੀ ਦੇ ਵਿੱਚ ਮਿਲ ਸ਼ਾਮਲ ਹੋਇਆ ਹਮ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵਿਸ਼ੇਸ਼ ਤੌਰ ਤੇ ਰਖੜਾ ਸਾਹਿਬ ਦੀ ਕੂਟੀ ਆ ਕੇ ਮਾਨਯੋਗ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਜਿਹੜੇ ਸਾਬਕਾ ਮੰਤਰੀ ਨੇ ਪੰਜਾਬ ਸਰਕਾਰ ਦੇ ਤੇ ਉਹਨਾਂ ਦੇ ਨਾਲ ਸਰਦਾਰ ਹਰੀ ਸਿੰਘ ਦੀ ਨਾਬਾ ਐਮਡੀ ਪ੍ਰੀਤ ਕੰਪੈਨ ਤੋਂ ਤੇ ਸਰਦਾਰ ਸੁਤਵਿੰਦਰ ਸਿੰਘ ਜੀ ਟੌੜਾ ਸ਼੍ਰੋਮਣੀ ਗੁਰਦੁਆਰਾ ਪਵੰਦਕ ਕਮੇਟੀ ਦੇ ਜਿਹੜੇ ਮੈਂਬਰ ਨੇ ਸਰਦਾਰ ਰਣਜੀਤ ਸਿੰਘ ਦੀ ਰਖੜਾ ਸਾਹਿਬ ਜਿਹੜੇ ਸਾਫਕਾ ਪ੍ਰਧਾਨ ਵੀ ਨੇ ਅਕਾਲੀ ਦਲ ਦੇ ਚੇਅਰਮੈਨ ਵੀ ਰਹੇ ਨੇ ਸੋ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਤੁਹਾਡੇ ਸਵਾਲ ਦਾ ਜਵਾਬ ਦਿੰਦਾ ਵੀ ਸਾਢੇ 3 ਸਾਲ ਆਪ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਸਾਢੇ 3 ਸਾਲ ਤੋਂ ਨਹੀਂ ਮੈਂ ਤਾਂ 24 ਦੀ ਪਾਰਲੀਮੈਂਟ ਦੇ ਵਿੱਚ ਡਾਕਟਰ ਬਲਬੀਰ ਸਿੰਘ ਜੀ ਚੋਣ ਲੜੇ ਸੀ ਹਾਲਾਤ ਬਣੇ ਅਕਾਲੀ ਦਲ ਦੇ ਵਿੱਚ ਕਾਫੀ ਕਿ ਚੋਤਾਂ ਚੱਲ ਰਹੀ ਸੀ ਕੁਝ ਜੋ ਮਰਜ਼ੀ ਸਮਝ ਲਓ ਮੇਰੀ ਗਲਤੀ ਸਮਝ ਲਓ ਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ ਲੇਕਿਨ ਉਸ ਚੋਣ ਦੇ ਦੌਰਾਨ ਜਿੰਨੇ 10 12 ਦਿਨ ਡਾਕਟਰ ਬਲਬੀਰ ਸਿੰਘ ਦੇ ਨਾਲ ਕੰਮ ਕੀਤਾ ਉਸ ਤੋਂ ਬਾਅਦ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਰੱਖਿਆ ਨਹੀਂ ਕਿਤੇ ਗਏ ਸੋ ਕਿਉਂਕਿ ਸਾਡੇ ਵਰਕਰ ਜਿੰਨੇ ਸੀ ਦੋ ਸੁਮਿੱਤਰ ਸੀ ਮਾਨਜੋਗ ਰਖੜਾ ਸਾਹਿਬ ਸੀ ਟੋੜਾ ਸਾਹਿਬ ਸੀ ਹਰੀ ਸਿੰਘ ਨਾਭਾ ਸੀ ਰਮਦੀਰ ਸਿੰਘ ਜੀ ਸੀ ਇਹਨਾਂ ਨੇ ਸਾਰਿਆਂ ਨੇ ਪੁੱਛਿਆ ਵੀ ਕਾਰਨ ਕੀ ਬਣਿਆ ਕਾਰਨ ਖੁਦ ਮੈਨੂੰ ਵੀ ਨਹੀਂ ਪਤਾ ਲੱਗਿਆ ਸੋ ਮੈਨੂੰ ਘੁੱਟਣ ਮਹਿਸੂਸ ਹੋਈ ਕਿਉਂਕਿ ਜਿੱਥੇ ਪਰਿਵਾਰ ਹੋਵੇ ਕਿਉਂਕਿ ਰਖੜਾ ਸਾਹਿਬ ਨਾਲ ਪਿਛਲੇ 27 ਸਾਲ ਦਾ ਰਿਸ਼ਤਾ ਜਦੋਂ ਮੈਂ ਛੋਟਾ ਜਿਹਾ ਸੀ ਦਾੜੀ ਵੀ ਨਹੀਂ ਆਈ ਸੀ ਉਦੋਂ ਤੋਂ ਮਾਨਜੋਗ ਰਖੜਾ ਸਾਹਿਬ ਦੀ ਉਂਗਲ ਫੜ ਕੇ ਚੱਲੇ ਸੀ ਕਿਉਂਕਿ ਇੱਕ ਪਿਓ ਨੂੰ ਇੱਕ ਸਿਆਸੀ ਗੁਰੂ ਨੂੰ ਛੱਡਣਾ ਬਹੁਤ ਔਖਾ ਸੋ ਮੇਤੋ ਇਹ ਗਲਤੀ ਹੋਈ ਸੀ ਮੈਂ ਗਲਤੀ ਨੂੰ ਆਪਣੀ ਨੂੰ ਆਪਣੀ ਝੋਲੀ ਪਾਉਂਦਾ ਹੋਇਆ ਮਾਨਜੋਗ ਰਖੜਾ ਸਾਹਿਬ ਦੀ ਗਵਾਹੀ ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਕੀਤਾ ਜਮਾਨਜੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਇੱਕ ਵਿਸ਼ੇਸ਼ ਤੌਰ ਤੇ ਰਖੜਾ ਸਾਹਿਬ ਦੀ ਕੋਟੀ ਆਏ ਨੇ ਉਹਨਾਂ ਦੇ ਨਾਲ ਇੱਥੇ ਸ਼ਮੂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪ ਦੇ ਵਿੱਚ ਵੀ ਭਗਵੰਤ ਮਾਨ ਸਿੰਘ ਜੀ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਉਹਨਾਂ ਦੀ ਗਵਾਈ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਲੇਕਿਨ ਜੇ ਮੈਂ ਜ਼ਿਲ੍ਹੇ ਦੀ ਲੀਡਰਸ਼ਿਪ ਦੀ ਗੱਲ ਕਰਾਂ ਚਾਹੋ ਡਾਕਟਰ ਬਲਬੀਤ ਸਿੰਘ ਸੀ ਸਦਾ ਚੇਤਨ ਸਿੰਘ ਜੋੜੇ ਮਾਜਰਾ ਸੀ ਹਰਮੀਤ ਸਿੰਘ ਪਠਾਨ ਮਾਜਰਾ ਸੀ ਗੁਰਲਾਲ ਖਨੌਰ ਸੀ ਨੀਨਾ ਮੇਤਲ ਸੀ ਜੈ ਕੁਲਵੰਤ ਸਿੰਘ ਵਾਜੀਗਰ ਸੀ ਦੇਵ ਸਿੰਘ ਨਬ ਦੇਵਮਾਨ ਜੀ ਨੱਬਾ ਸੀ ਮਤਲਬ ਕਿ ਇਹਨਾਂ ਨੇ ਪੂਰਾ ਪਿਆਰ ਸਤਿਕਾਰ ਬਹੁਤ ਦਿੱਤਾ ਮੈਂ ਵੀ ਕੰਮ ਵੀ ਉਹਨਾਂ ਨੇ ਕੋਈ ਮੈਨੂੰ ਕੋਈ ਨਾਰਾਜ਼ਗੀ ਨਹੀਂ ਉਹਨਾਂ ਨਾਲ ਵੀ ਕਿਉਂਕਿ ਪਰ ਮੇਰਾ ਆਪਣਾ ਮਨ ਨਹੀਂ ਲੱਗਿਆ ਮੇਰੀ ਪਾਰਟੀ ਸ਼੍ਰੋਮਣੀ ਕਾਲਦੇ ਸੀ ਮੈਨੂੰ ਉਹ ਨੀਤੀਆਂ ਤੇ ਮੇਤੋਂ ਚੱਲੀ ਨਹੀਂ ਗਿਆ ਜਿਹੜੀਆਂ ਤੇ ਉਹ ਚੱਲ ਰਹੇ ਸੀ ਜੋ ਆਪਣਾ ਕੰਮ ਕਰ ਰਹੇ ਸੀ ਉਹ ਵਰਕਰ ਨੂੰ ਮੇਰਾ ਮਨ ਨਹੀਂ ਕੀਤਾ ਮੈਂ ਆਪਣੇ ਘਰ ਬੈਠ ਗਿਆ ਉਹ ਤੋਂ ਬਾਅਦ ਹਾਲਾਤ ਬਣੇ ਸਾਡੇ ਬਹੁਤ ਹੀ ਸਤਿਕਾਰਯੋਗ ਬੱਲ ਸਾਹਿਬ ਨੇ ਸਰਦਾਰ ਪੂਰਾ ਸਿੰਘ ਜੀ ਗੱਲ ਜਿਹੜੇ ਪ੍ਰਧਾਨ ਨੇ ਗੁਰਦੁਆਰਾ ਸਾਹਿਬ ਦੇ ਬਠੋਈ ਸਾਹਿਬ ਸੇ ਸਾਰਿਆਂ ਨੇ ਬੈਠ ਕੇ ਫੈਸਲਾ ਕੀਤਾ ਵੀ ਆਪਾਂ ਖੜਾ ਸਾਹਿਬ ਦੇ ਨਾਲ ਦੁਆਰਾ ਉਹਨਾਂ ਦੀ ਗਵਾਈ ਦੇ ਵਿੱਚੇ ਕੰਮ ਕਰਨਾ ਕਿਉਂਕਿ ਬਹੁਤ ਸਮੇਂ ਸਮੇਂ ਤੇ ਸਾਡੇ ਹਰਿੰਦਰ ਕੁਲਵਰ ਸਾਹਿਬ ਚੇਅਰਮੈਨ ਇਹ ਵੀ ਆਏ ਸ਼ੋਕ ਮੋਦਗਿਲ ਜੀ ਵੀ ਆਏ ਬਹੁਤ ਸਾਡੇ ਬਾਹਰੋਂ ਵੀ ਆਗੂ ਨੇ ਬੀਬੀ ਜਗੀਰ ਕੌਰ ਨੇ ਕਈ ਵਾਰ ਫੋਨ ਕੀਤਾ ਵੀ ਤੁਸੀਂ ਇੱਧਰ ਆ ਜਾਓ ਮੈਂ ਕਿਹਾ ਬੀਬੀ ਜੇ ਅਸੀਂ ਗਈ ਨਹੀਂ ਸਾਡਾ ਮਨ ਹੀ ਨਹੀਂ ਲੱਗ ਰਿਹਾ ਕਿੱਥੇ ਜਾਣਾ ਕਿੱਥੇ ਆ ਸੋ ਇਦਾਂ ਦੇ ਹਾਲਾਤ ਬਣੇ ਨੇ ਸੋ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਪਹਿਲਾਂ ਦਿਨ ਰਾਤ ਮਿਹਨਤ ਕਰਕੇ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕੀਤਾ ਹੁਣ ਵੀ ਉਸੇ ਤਰ੍ਹਾਂ ਪੂਰੀ ਟੀਮ ਨੂੰ ਨਾਲ ਲੈ ਕੇ ਰਖੜਾ ਸਾਹਿਬ ਦੀ ਗਵਾਹੀ ਦੇ ਵਿੱਚ ਕੰਮ ਕਰਾਂਗੇ ਸੋ ਜਿੰਨੀ ਲੀਡਰਸ਼ਿਪ ਇੱਥੇ ਪਹੁੰਚਿਆ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਟੋੜਾ ਸਾਹਿਬ ਨੂੰ ਹਰੀ ਸਿੰਘ ਨਾਭਾ ਨੂਰਨਦੀਪ ਸਿੰਘ ਰਖੜਾ ਨੂੰ ਮਾਨਯੋਗ ਸਰਦਾਰ ਸੁਰਜੀਤ ਸਿੰਘ ਦੀ ਰਖੜਾ ਨੂੰ ਜਿਨ੍ਹਾਂ ਦੀ ਗਵਾਹੀ ਚ ਅਸੀਂ ਸ਼ਾਮਲ ਹੋਇਆ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਵਿਸ਼ਵਾਸ ਨੂੰ ਨਹੀਂ ਟੁੱਟਣ ਦਵਾਂਗੇ ਪੂਰਾ ਕਾਲੀਦਾਨ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਵਾਂਗੇ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤਾਂ ਪਹਿਲਾਂ ਮੈਂ ਟੌੜਾ ਸਾਹਿਬ ਦੇ ਨਾਲ ਇਹ ਤੇ ਜੀ ਬਾਕੀ ਸਾਸੀ ਸੁਖਵੀਰ ਸਿੰਘ ਬਾਦਲ ਦੀਆਂ ਜਿਹੜੀਆਂ ਬੇਅਦਬੀ ਵਾਲੇ ਕੰਮ ਕਰਦੇ ਉਹਦੇ ਕਰਕੇ ਨਰਾਜ਼ ਹੋ ਕੇ ਗਏ ਤੇ ਐਮਪੀ ਦੀ ਵੋਟਾਂ ਵੜੇ ਜਿਵੇਂ ਕਲਿਆਣ ਸਾਹਿਬ ਵੀ ਗਏ ਤੇ ਉਸ ਟਾਈਮ ਵੀ ਅਸੀਂ ਵੀ ਉੱਧਰ ਗਏ ਤੇ ਕਿਉਂਕਿ ਇਹਨਾਂ ਨੇ ਹਰੇਕ ਥਾਂ 'ਤੇ ਬੇਅਦਬੀ ਵਾਲੇ ਕੰਮ ਕਰਿਆ ਲੋਕ ਟੇਚਰਾਂ ਕਰਦੇ ਤੇ ਹੁਣ ਜਿਆਦਾ ਧੜਾਪਰਾ ਹੋ ਗਿਆ ਉਹਦੇ ਖਿਲਾਫ ਹੋ ਗਿਆ ਚੱਲ ਪਿਆ ਹੁਣ ਅਸੀਂ ਇੱਧਰ ਹੋ ਗਏ ਇਧਰ ਜਾਣ ਕਰ ਲਿਆ ਸਾਨੂੰ ਉਹ ਪਾਰਟੀ ਦੇ ਵੀ ਕੋਈ ਨਾਰਾਜ਼ਗੀ ਨਹੀਂ ਉਹਨਾਂ ਦੇ ਅਸੀਂ ਕਦੇ ਕੋਈ ਕੰਮ ਵੀ ਨਹੀਂ ਲਿਆ ਨਾ ਅਸੀਂ ਉਹਨਾਂ ਨੇ ਸਾਨੂੰ ਕਦੇ ਕਿਹਾ ਨਾ ਅਸੀਂ ਉਸ ਕਿਹਾ ਅਸੀਂ ਨਾਰਾਜ਼ਗੀ ਵਾਸਤੇ ਵੋਟਾਂ ਉਹਨਾਂ ਨੂੰ ਪਾਏ ਤੇ ਉਹਨਾਂ ਕਿੰਨੀ ਗਏ ਤੇ ਹੁਣ ਸਾਡੀ ਪਾਰਟੀ ਆਕਾਲ ਤਾਕਤ ਵੱਲੋਂ ਜਿਹੜੀ ਸਾਰੀ ਕੀ ਇਹਦੇ ਨਾਲ ਖੜਾਂਗੇ ਅਸੀਂ ਦਿਨ ਰਾਤ ਮਿਹਨਤ ਕਰਾਂਗੇ ਸਾਡੀ ਦਵਾਈ ਦੇ ਵਿੱਚ ਦੇਖੋ ਜੀ ਅਸੀਂ ਪਹਿਲਾਂ ਵੀ ਅਕਾਲੀ ਦਾ ਬਚਪਨ ਤੋਂ ਰਹੇ ਆ ਤੇ ਹੁਣ ਚਲੋ ਕਿਸੇ ਆਪਣੇ ਬਾਦਲ ਸਾਹਿਬ ਦੀਆਂ ਕੁਝ ਨੀਤੀਆਂ ਕਰਕੇ ਅਸੀਂ ਨਹੀਂ ਸਹਿਣ ਕਰ ਸਕੇ ਕਿਉਂਕਿ ਅਸੀਂ ਰਖੜਾ ਸਾਹਿਬ ਨੂੰ ਨਾ ਟੋੜਾ ਸਾਹਿਬ ਨੂੰ ਨਾ ਪਹਿਲਾਂ ਛੱਡਿਆ ਨਾ ਹੁਣ ਛੱਡਿਆ ਅਸੀਂ ਕਹ ਕੇ ਅਸੀਂ ਉਸ ਵਿੱਚ ਤਾਇਸ਼ ਆ ਕੇ ਵੀ ਛੱਡ ਚੁੱਕੇ ਆ ਹੁਣ ਸਾਰੇ ਇੱਧਰ ਆ ਗਏ ਹੁਣ ਅਸੀਂ ਇਹਨਾਂ ਨਾਲ ਪਹਿਲਾਂ ਸੀ ਹੁਣ ਵੀ ਇਹਨਾਂ ਨਾਲ ਆਲੇ ਆ ਰੁਕੇ ਰਖੜਾ ਸਾਹਿਬ ਜੀ ਪਹਿਲਾਂ ਚੱਲਦੀ ਰਿਹਾ ਹੁਣ ਵੀ ਉਹਨਾਂ ਦੀ ਮੰਨਦੇ ਆ ਕਿਉਂਕਿ ਇਹ ਸਿਰਫ ਸੁਖਵੀਰ ਬਾਦ ਜਿਹੜੀਆਂ ਕ੍ਰਿਤਿयां ਸੀ ਸਿੱਖ ਪਰੰਪਰਾ ਤੋਂ ਉਲਟ ਸੀ ਉਹ ਨਹੀਂ ਬਰਦਾਸ਼ਤ ਕਰ ਸਕਦੇ ਕਿਉਂਕਿ ਸਾਰੀ ਜ਼ਿੰਦਗੀ ਅਸੀਂ ਜਿਹੜੇ ਜ ਰਹੇ ਆ 2 ਸਾਲ ਮੈਂ ਨੈਸ਼ਨਲ ਸਕਿਉਰਿਟੀ ਹੈਡ ਚ ਵੀ ਰਹੇ ਆ ਨਾ ਬੇ ਜਿਹੜੇ ਚ ਰਹੇ ਆ ਤੇ ਉਹ ਤੋਂ ਬਿਨਾਂ ਵੀ ਸਾਰੇ ਮੋਰ ਪਰ ਉਹ ਆਪਾਂ ਨਾ ਬਰਦਾਸ਼ਤ ਹੋਣ ਕਰਕੇ ਆਪਾਂ ਥੋੜਾ ਰੋਸਾ ਕਰਕੇ ਉਧਰ ਚਲੇ ਗਏ ਚਲੋ ਜਦੋਂ ਆਪਣਾ ਸਾਰਾ ਪੰਥ ਇੱਧਰ ਆ ਗਿਆ ਅਸੀਂ ਤਾਂ ਇਹਨਾਂ 'ਚ ਹੈ ਹੀ ਸੀ ਸੋ ਬਹੁਤ ਬਹੁਤ ਧੰਨਵਾਦ